ਅਦਾਕਾਰ SonuSood ਦੇ ਨਾਲ ਜੁੜੀ ਹੋਈ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। SonuSood ਦੀ ਪਤਨੀ SonaliSood ਭਿਆਨਕ ਹਾਦਸੇ ਦਾ ਸ਼ਿਕਾਰ ਹੋ ਗਈ ਹੈ। SonaliSood ਦੇ ਨਾਲ ਕੁਝ ਹੋਰ ਰਿਸ਼ਤੇਦਾਰ ਵੀ ਮੌਜੂਦ ਸੀ, ਸਾਰਿਆਂ ਦੇ ਸੱਟਾਂ ਲੱਗੀਆਂ ਨੇ, ਲੇਕਿਨ ਗਨੀਮਤ ਇੰਨੀ ਰਹੀ ਕਿਸੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਔਰ ਸਾਰਿਆਂ ਦੀ ਜਾਨ ਬਚ ਗਈ। ਲੇਕਿਨ ਜਿਸ ਕਾਰ ਦੇ ਵਿੱਚ ਉਹ ਸਵਾਰ ਸੀ, ਕਾਰ ਬੁਰੀ ਤਰੀਕੇ ਦੇ ਨਾਲ ਨੁਕਸਾਨ ਹੋ ਗਿਆ ਹੈ ਔਰ ਅੱਗੇ ਵਾਲੀ ਸਾਈਡ ਤੋਂ ਕਾਰ ਦੇ ਪੂਰੇ ਤਰੀਕੇ ਦੇ ਨਾਲ ਪਰਖੱਚੇ ਉੱਡ ਗਏ ਨੇ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਔਰ ਦੱਸ ਵੀ ਦਿੰਦੇ ਹਾਂ ਕਿ ਕਿੱਥੇ ਇਹ ਹਾਦਸਾ ਹੋਇਆ। ਮਹਾਰਾਸ਼ਟਰ ਦੇ Nagpur ਦੇ ਵਿੱਚ ਹਾਦਸੇ ਦਾ ਸ਼ਿਕਾਰ ਹੋਈ ਹੈ ਕਾਰ ਔਰ ਦੇਰ ਰਾਤ, ਯਾਨੀ ਕਿ ਸੋਮਵਾਰ ਦੇਰ ਰਾਤ ਇਹ ਹਾਦਸਾ ਹੋਇਆ ਸੀ ਔਰ ਮੰਗਲਵਾਰ ਤੜਕਸਾਰ ਵੀ ਕਹਿ ਸਕਦੇ ਹੋ ਤੁਸੀਂ। ਜਿਸ ਵਕਤ ਇਹ ਹਾਦਸਾ ਹੋਇਆ, ਸੜਕ ਦੇ ਉੱਤੇ ਘੁੱਪ ਹਨੇਰਾ ਸੀ ਔਰ ਦੱਸਿਆ ਜਾ ਰਿਹਾ ਹੈ ਕਿ ਅੱਗੇ ਟਰੱਕ ਜਾ ਰਿਹਾ ਸੀ ਤੇ ਉਸ ਦੇ ਪਿੱਛੋਂ ਦੀ ਇਹ ਕਾਰ ਨੇ ਉਸ ਨੂੰ ਟੱਕਰ ਮਾਰ ਦਿੱਤੀ ਹੈ ਔਰ ਟਰੱਕ ਦੇ ਹੇਠਾਂ ਵੜ ਗਈ ਸੀ ਕਾਰ। ਤਾਂ ਇਸ ਤਰੀਕੇ ਦੇ ਨਾਲ ਮਹਿਲਾਵਾਂ ਜੋ ਕਾਰ ਦੇ ਵਿੱਚ ਸਵਾਰ ਸੀ, ਸਾਰੀਆਂ ਹੀ ਇੰਜਰਡ ਹੋ ਗਈਆਂ ਨੇ। ਹਸਪਤਾਲ ਦੇ ਵਿੱਚ ਸਾਰਿਆਂ ਨੂੰ ਦਾਖਲ ਕਰਾਇਆ ਗਿਆ। ਡਾਕਟਰਾਂ ਨੇ ਇੰਨਾ ਜ਼ਰੂਰ ਦੱਸਿਆ ਕਿ ਸਾਰਿਆਂ ਦੀ ਜੋ ਹਾਲਤ ਹੈ ਉਹ ਖਤਰੇ ਦੇ ਵਿੱਚੋਂ ਬਾਹਰ ਹੈ, ਲੇਕਿਨ ਹਲੇ ਵੀ ਕਰੀਬ 70 ਤੋਂ ਲੈ ਕੇ 72 ਘੰਟੇ ਤੱਕ ਅਗਲੇ ਕਰੂਸ਼ੀਅਲ ਨੇ। ਹਸਪਤਾਲ ਦੇ ਵਿੱਚ ਡਾਕਟਰਾਂ ਦੀ ਦੇਖ ਰੇਖ ਦੇ ਵਿੱਚ ਸਾਰਿਆਂ ਨੂੰ ਰੱਖਿਆ ਹੋਇਆ ਹੈ। ਤਾਂ ਤਸਵੀਰਾਂ ਕਿਸ ਤਰੀਕੇ ਦੀਆਂ ਸਾਹਮਣੇ ਆ ਰਹੀਆਂ ਨੇ, ਤੁਸੀਂ ਇਹਨਾਂ ਨੂੰ ਗੌਰ ਦੇ ਨਾਲ ਦੇਖ ਰਹੇ ਹੋ ਔਰ ਦੱਸਿਆ ਜਾ ਰਿਹਾ ਹੈ ਕਿ ਕਿਤੇ ਨਾ ਕਿਤੇ ਕਾਰ ਦੀ ਸਪੀਡ ਵੀ ਜ਼ਿਆਦਾ ਹੋ ਸਕਦੀ ਹੈ, ਇਸੇ ਕਰਕੇ ਇੰਨਾ ਭਿਆਨਕ ਹਾਦਸਾ ਹੋਇਆ ਤੇ ਅੱਗੇ ਵਾਲੀ ਸਾਈਡ ਤੋਂ ਜੋ ਬੋਨਟ ਵਾਲਾ ਹਿੱਸਾ ਹੁੰਦਾ, ਪੂਰੀ ਤਰੀਕੇ ਦੇ ਨਾਲ ਕਿਸ ਤਰੀਕੇ ਦੇ ਨਾਲ ਤਬਾਹੀ ਮਚੀ ਹੋਈ ਹੈ ਕਾਰ ਦੀ, ਤੁਹਾਨੂੰ ਉਹ ਅਸੀਂ ਤਸਵੀਰਾਂ ਦਿਖਾਉਂਦੇ ਹਾਂ। Nagpur ਦੀਆਂ ਇਹ ਤਸਵੀਰਾਂ ਨੇ ਜਿੱਥੇ ਹਾਦਸਾ ਹੋਇਆ, ਲੇਕਿਨ ਗੱਡੀ ਦੇ ਇੱਕੋ ਦਮ ਜਦੋਂ ਏਅਰ ਬੈਗਸ ਖੁੱਲੇ ਤਾਂ ਇਸ ਕਾਰਨ ਜੋ ਲੋਕਾਂ ਦੇ ਸੱਟਾਂ ਘੱਟ ਵੱਜੀਆਂ ਨੇ, ਲੇਕਿਨ ਫਿਰ ਵੀ ਜੋ ਟੱਕਰ ਦਾ ਇੰਪੈਕਟ ਸੀ ਉਹ ਕਾਫੀ ਜ਼ਿਆਦਾ ਸੀਗਾ, ਇਸ ਕਰਕੇ ਸਾਰੇ ਲੋਕ ਇੰਜਰਡ ਹੋਏ ਨੇ। ਹਸਪਤਾਲ ਦੇ Nagpur ਦੇ ਹੀ ਇੱਕ ਨਿੱਜੀ ਹਸਪਤਾਲ ਦੇ ਵਿੱਚ ਸਭ ਨੂੰ ਦਾਖਲ ਕਰਵਾਇਆ ਗਿਆ। SonuSood ਦਾ ਵੀ ਇਸ ਤੋਂ ਬਾਅਦ ਪ੍ਰਤੀਕਰਮ ਆਇਆ, ਲੇਕਿਨ ਉਹਨਾਂ ਨੇ ਸੋਸ਼ਲ ਮੀਡੀਆ ਤੇ ਤਾਂ ਨਹੀਂ ਅਪਲੋਡ ਕੀਤਾ। ਉਹਨਾਂ ਨੇ ਜੋ ਸਥਾਨਕ ਜੋ ਲੈਵਲ ਦੇ ਉੱਤੇ ਪੁਲਿਸ ਕਰਮੀ ਹੁੰਦੇ ਨੇ, ਜਦ ਜਾਂਚ ਪੜਤਾਲ ਕਰਨ ਆਏ ਸੀ, ਉਹਨਾਂ ਨੂੰ ਦੱਸਿਆ ਤੇ ਜਾਂ ਫਿਰ ਜੋ ਲੋਕਲ ਲੈਵਲ ਦੇ ਪੱਤਰਕਾਰ ਹੁੰਦੇ ਨੇ, ਉਹਨਾਂ ਨੇ ਦੱਸਿਆ ਕਿ ਸਾਰੇ ਜਣੇ ਖਤਰੇ ਤੋਂ ਫਿਲਹਾਲ ਸਾਰੇ ਜਣੇ ਬਾਹਰ ਨੇ, ਪ੍ਰਮਾਤਮਾ ਦਾ ਸ਼ੁਕਰ ਹੈ ਕਿ ਸਾਰਿਆਂ ਦੀ ਜਾਨ ਬਚ ਗਈ ਹੈ, ਲੇਕਿਨ ਹਾਦਸਾ ਬਹੁਤ ਭਿਆਨਕ ਸੀ। ਉਹ ਕਹਿੰਦੇ ਨਜ਼ਰ ਆਏ ਸੀ ਕਿ ਸ਼ੁਕਰ ਹੈ ਪਰਮਾਤਮਾ ਨੇ ਉਹਨਾਂ ਦੀ ਪਤਨੀ ਨੂੰ ਔਰ ਸਾਰੇ ਰਿਸ਼ਤੇਦਾਰਾਂ ਨੂੰ ਰੱਖ ਲਿਆ। ਤਾਂ ਇਹ ਉਹ ਗੱਡੀ ਈਵੀ ਕਾਰ ਹੈ ਐਮਜੀ ਦੀ, ਜਿਸ ਦਾ ਹਾਦਸੇ ਦਾ ਸ਼ਿਕਾਰ ਹੋਈ ਹੈ, ਲੇਕਿਨ ਇੱਕੋ ਦਮ ਜਿਵੇਂ ਹੀ ਟੱਕਰ ਹੁੰਦੀ ਹੈ ਤਾਂ ਏਅਰ ਬੈਗ ਖੁੱਲ ਜਾਂਦੇ ਨੇ। ਤਾਂ ਏਅਰ ਬੈਗ ਖੁੱਲਣ ਦੇ ਨਾਲ ਸਾਰਿਆਂ ਦੀ ਇੰਨੀ ਗਨੀਮਤ ਰਹਿੰਦੀ ਹੈ ਕਿ ਕੋਈ ਜ਼ਿਆਦਾ ਸੱਟਾਂ ਨਹੀਂ ਲੱਗਦੀਆਂ, ਕਿ ਉਹਨਾਂ ਨੂੰ ਜੋ ਲਾਈਫ ਥ੍ਰੈਟਨਿੰਗ ਹੋਵੇ ਜਾਂ ਲਾਈਫ ਦਾ ਰਿਸਕ ਹੋਵੇ, ਉਹ ਸਭ ਬਚ ਜਾਂਦੇ ਨੇ। ਲੇਕਿਨ ਹਸਪਤਾਲ ਦੇ ਵਿੱਚ ਫਿਲਹਾਲ ਸਭ ਨੂੰ ਐਡਮਿਟ ਕਰਾਇਆ ਹੋਇਆ। Nagpur ਦੇ ਵਿੱਚ ਇਹ ਹਾਦਸਾ ਹੋਇਆ ਔਰ ਤੁਹਾਨੂੰ ਦੱਸ ਦਿੰਦੇ ਹਾਂ ਕਿ ਜ਼ਿਆਦਾਤਰ ਜੋ ਇਸ ਵਕਤ SonuSood ਵੀ ਆਪਣਾ ਉਹ ਸਮਾਂ ਬਿਤਾਉਂਦੇ ਨੇ, ਉਹ Nagpur ਦੇ ਵਿੱਚ ਹੀ ਜਾਂ ਫਿਰ ਆਪਾਂ ਕਹਿ ਲਈਏ ਮਹਾਰਾਸ਼ਟਰ ਦੇ ਵਿੱਚ ਹੀ ਆਪਣਾ ਸਮਾਂ ਬਿਤਾਉਂਦੇ ਨੇ। ਫਿਲਮਾਂ ਦੇ ਵਿੱਚ ਜਾਂ ਫਿਰ ਹੋਰ ਐਡਸ ਦੇ ਵਿੱਚ ਉਹ ਆਪਣਾ ਜ਼ਿਆਦਾਤਰ ਸਮਾਂ ਉਹਨਾਂ ਦਾ ਬਿਜ਼ੀ ਰਹਿੰਦਾ। ਉਹਨਾਂ ਦੀ ਪਤਨੀ ਵੀ ਉੱਥੇ ਹੀ ਰਹਿੰਦੇ ਨੇ। Nagpur ਤੋਂ ਹੀ ਦੋਵਾਂ ਨੇ ਪੜ੍ਹਾਈ ਕੀਤੀ ਹੋਈ ਹੈ। ਜਿਹੜੀ ਪਤਨੀ ਹੈ SonaliSood, ਉਹ ਵੀ Nagpur ਦੇ ਵਿੱਚ ਹੀ ਪੜ੍ਹਾਈ ਕਰਦੇ ਸੀ, ਤਾਂ ਉਹ ਐਮਬੀਏ ਕਰਦੇ ਸੀ ਤੇ ਨਾਲ ਦੀ ਨਾਲ ਇੰਜੀਨੀਅਰਿੰਗ ਦੀ ਪੜ੍ਹਾਈ ਕਰ ਰਹੇ ਸੀ SonuSood. ਤਾਂ Nagpur ਤੋਂ ਹੀ ਉਹਨਾਂ ਦੀ ਪ੍ਰੇਮ ਕਹਾਣੀ ਦੀ ਸ਼ੁਰੂਆਤ ਹੋਈ ਸੀ। ਇਸ ਵਕਤ ਦੋ ਬੱਚਿਆਂ ਦੇ ਮਾਪੇ ਨੇ ਤੇ ਕਿਸੇ ਕੰਮ ਦੇ ਕਾਰਨ ਜੋ SonuSood ਦੀ ਪਤਨੀ ਹੈ SonaliSood, ਆਪਣੇ ਰਿਸ਼ਤੇਦਾਰਾਂ ਦੇ ਨਾਲ ਨਾਲ SonuSood ਦੀ ਪਤਨੀ ਦੀ ਭੈਣ, ਯਾਨੀ ਕਿ SonuSood ਦੀ ਜੋ ਸਾਲੀ ਹੈ, ਉਹ ਵੀ ਗੱਡੀ ਦੇ ਵਿੱਚ ਮੌਜੂਦ ਸੀ ਤੇ ਨਾਲ ਕੁਝ ਹੋਰ ਵੀ ਰਿਸ਼ਤੇਦਾਰ ਮੌਜੂਦ ਸੀ ਜਿਸ ਵੇਲੇ ਇਹ ਹਾਦਸਾ ਹੋਇਆ। ਹਾਦਸਾ ਕਿਸ ਤਰੀਕੇ ਦਾ ਸੀ, ਉਹ ਤੁਹਾਡੇ ਸਾਹਮਣੇ ਤਸਵੀਰਾਂ ਨੇ।
ਪਰਮਾਤਮਾ ਦਾ ਸ਼ੁਕਰ ਹੈ, SonuSood ਇਹੀ ਕਹਿੰਦੇ ਨਜ਼ਰ ਆਏ ਨੇ ਕਿ ਸ਼ੁਕਰ ਹੈ ਕਿ ਉਹਨਾਂ ਦੀ ਪਤਨੀ ਦੀ ਜਾਨ ਪਰਮਾਤਮਾ ਨੇ ਰੱਖ ਲਈ ਤੇ ਨਾਲ ਦੀ ਨਾਲ ਜਿੰਨੇ ਵੀ ਲੋਕ ਗੱਡੀ ਦੇ ਵਿੱਚ ਸਵਾਰ ਸੀ, ਸਾਰਿਆਂ ਦੀ ਜਾਨ ਬਚ ਗਈ। ਹਾਲਾਂਕਿ ਸੱਟਾਂ ਜ਼ਰੂਰ ਲੱਗੀਆਂ ਨੇ। ਡਾਕਟਰਾਂ ਨੇ ਵੀ ਕਿਹਾ ਕਿ ਅਗਲੇ 48 ਤੋਂ ਲੈ ਕੇ 72 ਘੰਟੇ ਥੋੜੇ ਕਰੂਸ਼ੀਅਲ ਨੇ, ਦੇਖ ਰੇਖ ਜ਼ਿਆਦਾ ਕਰਨ ਦੀ ਲੋੜ ਹੈ ਤੇ ਅਗਲੇ 72 ਘੰਟਿਆਂ ਤੋਂ ਬਾਅਦ ਹਸਪਤਾਲ ਤੋਂ ਛੁੱਟੀ ਮਿਲ ਜਾਵੇਗੀ ਤੇ ਫਿਰ ਉਸ ਤੋਂ ਬਾਅਦ ਵਾਪਸ ਜਾ ਸਕਦੇ ਨੇ। SonuSood ਦਾ ਜੇਕਰ ਆਪਾਂ ਬੈਕਗ੍ਰਾਉਂਡ ਕਰੀਏ ਤਾਂ ਪੰਜਾਬ ਦੇ ਨਾਲ ਸੰਬੰਧ ਰੱਖਦੇ ਨੇ, ਪੰਜਾਬ ਦੇ ਮੋਗਾ ਦੇ ਨਾਲ ਸੰਬੰਧ ਰੱਖਦੇ ਨੇ। ਮੋਗਾ ਦੇ ਵਿੱਚ ਹੀ ਉਹਨਾਂ ਦਾ ਪਰਿਵਾਰ ਰਹਿੰਦਾ ਹੈ। ਅਕਸਰ ਹੀ 7-8 ਮਹੀਨਿਆਂ ਬਾਅਦ ਉਹਨਾਂ ਦਾ ਸਾਲ 'ਚ 2 ਜਾਂ 3 ਗੇੜੇ ਲੱਗਦੇ ਨੇ, ਮੋਗਾ ਦੇ ਵਿੱਚ ਨਜ਼ਰ ਆਉਂਦੇ ਹੁੰਦੇ ਨੇ। ਤਾਂ ਜ਼ਿਆਦਾਤਰ ਸਮਾਂ ਲੇਕਿਨ ਜਿਹੜਾ ਉਹਨਾਂ ਦਾ ਰਹਿੰਦਾ, ਉਹ ਮੁੰਬਈ ਦੇ ਵਿੱਚ ਹੀ ਰਹਿੰਦਾ, ਸ਼ੂਟਿੰਗ ਦੇ ਵਿੱਚ ਉਹ ਬਿਜ਼ੀ ਹੁੰਦੇ ਨੇ। ਹੁਣ ਵੀ ਮੁੰਬਈ, Nagpur ਜਾਂ ਫਿਰ ਜਿਹੜੇ ਹੋਰ ਨੇਬਰਿੰਗ ਏਰੀਆਜ਼ ਨੇ, ਉੱਥੇ ਉਹਨਾਂ ਦੀ ਸ਼ੂਟਿੰਗਸ ਵਗੈਰਾ ਜ਼ਿਆਦਾਤਰ ਚੱਲਦੀਆਂ ਨੇ। ਤਾਂ ਪਤਨੀ ਵੀ Nagpur ਦੇ ਵਿੱਚ ਹੀ ਹੈ, ਪੜ੍ਹਦੇ ਵੀ ਇਕੱਠੇ Nagpur ਦੇ ਵਿੱਚ ਹੀ ਸੀ, MBA ਕਰਦੀ ਸੀ ਉਹਨਾਂ ਦੀ ਪਤਨੀ ਤੇ ਖੁਦ ਕਰਦੇ ਸੀ ਇੰਜੀਨੀਅਰਿੰਗ। ਉੱਥੋਂ ਹੀ ਇਹਨਾਂ ਦੀ ਲਵ ਸਟੋਰੀ ਸ਼ੁਰੂ ਹੋਈ ਸੀ ਤੇ ਫਿਰ ਸਤੰਬਰ 1996 ਦਾ ਉਹ ਸਾਲ ਸੀਗਾ ਜਦੋਂ ਉਹਨਾਂ ਨੇ ਵਿਆਹ ਕਰਾ ਲਿਆ ਸੀ ਤੇ ਉਸ ਤੋਂ ਬਾਅਦ ਉਹਨਾਂ ਦੇ ਦੋ ਬੱਚੇ ਵੀ ਹੋਏ ਤੇ ਲਾਈਫ ਹੁਣ ਜਿਹੜੀ ਜ਼ਿਆਦਾਤਰ ਹੈ ਉਹ ਮਹਾਰਾਸ਼ਟਰ ਦੇ ਵਿੱਚ ਹੀ ਆਪਣੀ ਬਿਤਾ ਰਹੇ ਨੇ। ਤੇ ਲੇਕਿਨ ਬੀਤੇ ਦਿਨ ਕਿਸ ਤਰੀਕੇ ਦੇ ਨਾਲ ਇੱਕ ਮੰਦਭਾਗਾ ਹਾਦਸਾ ਹੋਇਆ ਤੇ ਉਹਦੇ ਵਿੱਚ ਦੀਆਂ ਤਸਵੀਰਾਂ ਤੁਹਾਡੇ ਸਾਹਮਣੇ ਨੇ, ਪਰ ਸ਼ੁਕਰ ਹੈ ਕਿ ਉਹਨਾਂ ਦੀ ਜਾਨ ਬਚ ਜਾਂਦੀ ਹੈ।